ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਟਰੈਕਟਰ ਖਿਲਾਰ ਕੇ ਕਹਿੰਦਾ ਮੈਂ 4x4 ਕਰਤੇ। ਯਾਰ ਚੁੱਲ੍ਹੇ ਲਾ ਕੇ ਹਰੇਕ ਹੀ ਕਹਿ ਦੂ ਮੈਂ 4x4 ਕਰਤੇ ਆ। ਬਈ ਚੁੱਲ੍ਹੇ ਲਾਏ ਆ ਨਾ ਇਹ
ਨਹੀਂ, ਚੁੱਲ੍ਹੇ ਦਾ ਕਿਉਂ ਲਾਇਆ ਯਾਰ, 4 ਵੀਲ ਆ। ਹਾਂ, ਹੈਗੇ 4x4 ਆ, ਮੈਂ ਗਾਰੰਟੀ ਆ।
ਹੈ ਤੇ ਇਹ 4x4 ਹੈਗੇ ਆ, ਪੱਕੀ ਗੱਲ ਆ ਯਾਰ। ਐਂ ਕਿਵੇਂ ਹੋ ਸਕਦਾ? ਨਾ ਤਾਂ ਲੋ ਦੇ ਵਿੱਚ ਚੱਲ ਸਕਦਾ, ਹਾਈ ਤੇ ਚਲਾ ਲੇਗਾ, ਚੱਲਦੇ ਆ।
ਹਾਂ, ਚੱਲਦੇ ਆ ਹਾਈ ਲੋ, ਜਿਹੜਾ ਮਰਜ਼ੀ ਆ ਕੇ ਚਲਾ ਕੇ ਦੇਖੇ।
ਆਪਾਂ ਇੱਕ ਉਹ ਟਰੈਕਟਰ ਤੁਹਾਡਾ।
ਪੁੱਛ, ਨਹੀਂ ਮੈਂ ਨਹੀਂ ਯਕੀਨ ਅੰਕਲ ਨੂੰ ਪੁੱਛ ਲਓ ਸਿਆਣ।
ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਇੱਕ ਮਿੰਟ ਆਪਾਂ ਗੱਲ ਕਰ ਹੀ ਲੈਂਦੇ ਆ ਪਹਿਲਾਂ। ਕਿਹੜਾ ਪਿੰਡ ਆ ਜੀ?
ਸਾਡਾ ਪਿੰਡ ਬੀਲੇ ਵਾਲਾ ਜੀ, ਬੀਲੇ ਸਾਦਕ ਕੋਲੇ ਜੀ।
ਬੀਲੇ ਵਾਲਾ ਸਾਦੇ ਕੋਲੇ। ਠੀਕ ਹੈ।
ਹਾਂਜੀ
ਮੈਨੂੰ ਇੱਕ ਗੱਲ ਐਂ ਦੱਸਿਓ ਵੀ ਚੁੱਲ੍ਹੇ ਲਾਏ ਮੈਂ ਦੇਖਿਆ ਟਰੈਕਟਰਾਂ ਦੇ, ਮਜ਼ਾਕ ਵੀ ਬਣਾਉਂਦੇ ਆ ਵੀ 4x4 ਨਹੀਂ ਹੁੰਦਾ, ਵੀ ਕਰਿਆ ਇਹਨੇ 4x4?
ਹਾਂਜੀ ਹਾਂਜੀ, 4x4 ਕਰਿਆ ਜੀ। ਅਸੀਂ ਇਹਨੂੰ ਤਿਆਰ ਕਰਨ ਤੋਂ ਬਾਅਦ ਅਸੀਂ ਇਹਦਾ ਟ੍ਰਾਇਲ ਲਿਆ, ਅਸੀਂ ਇਹਨੂੰ ਚਲਾਇਆ 2 ਦਿਨ।
ਠੀਕ ਹੈ।
ਹਾਂ, ਤੋਂ ਮਗਰੋਂ ਸਾਰਾ ਰੰਗ ਬਾਰ ਹੋਇਆ। ਹੁਣ ਅੱਜ ਅਸੀਂ ਇਹਨੂੰ ਆਪਣੇ ਘਰ ਲੈ ਕੇ ਚੱਲੇ ਹਾਂ।
ਚਲੋ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ ਜੀ।
ਤੁਹਾਨੂੰ ਜੀ ਬਹੁਤ ਬਹੁਤ ਮੁਬਾਰਕਾਂ। ਜੇ ਕਿਸੇ ਨੂੰ ਕੋਈ ਸ਼ੱਕ ਹੋਵੇ ਤਾਂ ਬੀਲੇ ਵਾਲੇ ਆ ਕੇ ਵੇਖ ਸਕਦਾ, ਚਲਾ ਸਕਦਾ।
ਹਾਂਜੀ ਠੀਕ ਹੈ ਜੀ।
ਤੇਲ ਸਾਡਾ ਹੋਊਗਾ, ਜਿੰਨਾ ਮਰਜ਼ੀ ਚਲਾ ਕੇ ਦੇਖ ਲੈ।
ਹਾਂਜੀ, ਕਿਆ ਬਾਤ ਹੈ। ਹਾਈ ਦੇ ਵਿੱਚ ਵੀ, ਲੋ ਦੇ ਵਿੱਚ ਵੀ, ਸਾਰੇ ਗੇਅਰਾਂ ਚੱਲਦਾ।
ਲੋ 'ਚ ਵੀ, ਹਾਂਜੀ ਹਾਂਜੀ, ਸਾਰੇ 'ਚ ਮੈਂ ਖੁਦ ਚਲਾਇਆ ਜੀ।
ਠੀਕ ਹੈ
ਹਾਂ, ਠੀਕ ਹੈ ਵੀ ਉਦੋਂ ਰੰਗ ਨਹੀਂ ਕਰੇ ਸੀ ਤੇ ਪਰ ਅਸੀਂ ਹਾਈ 'ਚ ਵੀ ਚਲਾਇਆ, ਅਸੀਂ ਲੋ 'ਚ ਵੀ ਚਲਾਇਆ।
ਜੀ। ਜੀ ਜੀ,
ਸਾਡਾ ਤਾਂ ਬੜਾ ਰੂਹ ਖੁਸ਼ ਹੈ ਸਾਡੀ ਤਾਂ।
ਕਿਆ ਬਾਤ ਹੈ। ਤੇ ਮੈਂ ਚਲੋ ਇੱਕ ਵਾਰ ਆ ਵੀ ਤੁਹਾਡੇ ਨਾਲ ਸਾਹਮਣੇ ਰੂਬਰੂ ਕਰਾ ਦੀ। ਆਹ ਟਰੈਕਟਰ ਵੀ 4x4 ਹੋ ਗਿਆ, ਆ ਵੀ ਹੋ ਗਿਆ, ਹੋਰ ਟਰੈਕਟਰ ਵੀ ਖੜਿਆ, ਪਰ ਆਹ ਕੰਪਲੀਟ ਤੁਹਾਨੂੰ ਦਿਖਾਇਆ। ਇੱਕ ਆਹ ਜਿਹੜਾ ਤੀਜਾ ਇੱਧਰ ਸਾਡਾ ਜਿਹੜਾ ਡੈਮੋ ਟਰੈਕਟਰ ਉਹ ਖੜਾ ਗਾ। ਬਾਕੀ ਆਪਾਂ ਬਾਈ ਸੁੱਖੇ ਨਾਲ ਗੱਲ ਕਰਦੇ ਆਂ ਤੇ ਸਾਰੀ ਜਾਣਕਾਰੀ ਟਰੈਕਟਰਾਂ ਬਾਰੇ ਦਿੰਨੇ ਆ। ਬਾਈ ਪਹਿਲਾਂ ਆਪਾਂ ਇੱਧਰ ਵਾਲੇ ਟਰੈਕਟਰ ਤੋਂ ਸ਼ੁਰੂ ਕਰਦੇ ਆਂ। ਮੈਨੂੰ ਆਹ ਟਰੈਕਟਰ ਵੀ ਬਹੁਤ ਸੋਹਣਾ ਲੱਗੀ ਜਾਂਦਾ ਹੈਗਾ, ਮਡਗਾੜਾਂ ਤੋਂ ਲੈ ਕੇ ਫਰੰਟ ਵਾਲੇ ਜਿਹੜੇ ਮਡਗਾੜ ਆ ਗਏ, ਅੱਗੇ ਵੇਟ ਲਾਏ ਵੇ ਆ, ਤੇ ਇਹ ਵੀ 4x4 ਹੀ ਹੈ ਨਾ?
ਹਾਂਜੀ ਹਾਂਜੀ, ਇਹ ਆਪਣੇ ਵਾਲੇ ਟਰੈਕਟਰ ਤੋਂ ਜਿਹੜਾ ਆਪਣਾ ਟਰੈਕਟਰ ਹੋਇਆ ਸੀਗਾ 4 ਵੀਲਰ ਹਨਾ, ਪਹਿਲਾ ਟਰੈਕਟਰ ਸੀ, ਇਹ ਦੂਜਾ ਟਰੈਕਟਰ ਆ।
ਹੂੰ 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 ਦੂਜਾ।
ਹਾਂ, ਇਹ ਯਾਨੀ ਕਿ ਜਦੋਂ ਇਹਦਾ ਵੱਢਣਾ ਵੱਢਦਾ ਸੀਗਾ, ਇਹਨੂੰ ਆਏ ਨੂੰ 1 ਸਾਲ ਹੋ ਗਿਆ।
ਠੀਕ ਹੈ। ਹੂੰ ਠੀਕ ਹੈ,
ਨਵੰਬਰ ਚ ਆਇਆ ਸੀ, ਨਵੰਬਰ ਚ ਹੀ ਦੇਣਾ ਹੁਣ।
ਠੀਕ ਹੈ। ਸਾਲ ਹੋ ਗਿਆ, ਇੰਨਾ ਟਾਈਮ ਕਾਹਤੋਂ ਲਾਤਾ ਬਾਈ?
ਸਾਲ ਹੋ ਗਿਆ ਉਹਨੂੰ ਪੂਰਾ ਆਏ ਨੂੰ। ਉਹ ਕਹਿੰਦਾ ਵੀ ਖੜਾ ਰਹਿਣ ਦੇ, ਕਹਿੰਦਾ ਬਸ ਜਿਵੇਂ ਤੇਰੇ ਜਦੋਂ ਤੂੰ ਕਰ ਦੇਂਗਾ ਬਸ ਉਹਦੀ ਮੈਂ ਲੈ ਜਾਣਾ।
ਅੱਛਾ ਠੀਕ ਹੈ।
ਕਹਿੰਦਾ ਵੀ ਖੜਾ ਰਹਿਣ ਦੇ। ਮੈਂ ਕਿਹਾ ਵੀ ਮੇਰਾ ਹਜੇ ਐਕਸਪੈਰੀਮੈਂਟ ਚੱਲੀ ਜਾਂਦਾ।
ਜਦੋਂ ਗੱਲ ਇਹ ਆ ਵੀ ਜਦੋਂ ਤੁਹਾਡੇ ਵਾਲਾ ਤਿਆਰ ਹੋਇਆ ਸੀਗਾ, ਉਦੋਂ ਬਾਅਦ ਉਹਦੀ ਡੈਮੋ ਹੋਈ ਆ, ਉਦੋਂ ਬਾਅਦ ਡੈਮੋ ਜਦੋਂ ਜਮਾ ਕੰਪਲੀਟ ਹੋ ਗਈ, ਉਦੋਂ ਬਾਅਦ ਇਹਨੂੰ ਹੱਥ ਪਾਇਆ ਕੰਮ ਨੂੰ, ਵੀ ਪਹਿਲਾਂ ਨਹੀਂ ਫੜਾ ਨਹੀਂ ਮਾਰ ਗਿਆ।
ਹਾਂ ਹਾਂ, ਕੰਪਲੀਟ ਹੋ ਗਿਆ, ਇਹਨੂੰ ਹੱਥ ਪਾਇਆ। ਹਾਂ, ਨਾ ਨਾ, ਫੇਰ ਆ ਨਾਲ ਦੀ ਨਾਲ ਹੀ ਆ ਹੋ ਗਿਆ।
ਆ ਵੀ ਹੋ ਗਿਆ।
ਹਾਂ, ਇਹ ਬਚਾ।
ਅੱਛਾ, ਇਹ
ਇਹ 16 9 28 ਦੇ ਟਾਇਰਾਂ 'ਚ ਆ।
16 9 28 ਦੇ ਟਾਇਰਾਂ 'ਚ।
16 9 28 ਦੇ 9 5 24, 9 5 24 ਦੇ ਜਿਹੜੇ ਕੰਪਨੀ ਦਿੰਦੀ ਸੀ ਟਾਇਰ, ਠੀਕ ਆ।
ਠੀਕ ਹੈ ਠੀਕ ਹੈ।
ਇਹ ਜਿਹੜੇ ਇਹ ਟਾਇਰ ਆ, ਇਹ 16 9 30 ਦੇ ਆ।
ਇਹ ਰੇਡੀਅਲ ਆ ਗਿਆ ਨਾ, ਚੌੜੇ ਆ ਗਏ।
ਇਹ ਰੇਡੀਅਲ ਆ 16 9 30 ਦੇ ਆ।
ਹੂੰ
ਇਹ ਹੈਗਾ 11 2 24 ਦੇ ਜਿਹੜੇ।
ਠੀਕ ਹੈ। ਇਹ ਟਾਇਰਾਂ ਦਾ ਫਰਕ ਪੈਂਦਾ ਫਿਰ।
ਹਾਂ, ਇਹ ਪੈਂਦਾ ਟਾਇਰਾਂ ਦਾ ਫਰਕ ਆ, ਇਹ ਰੇਸ਼ੋ ਮਿਲਾਉਣੇ ਪੈਂਦੇ ਆ ਇਹ।
ਹੂੰ ਠੀਕ ਆ। ਤੇ ਉਹਦੇ ਜਿਹੜੇ ਸੀਗੇ ਪਹਿਲਾਂ ਵਾਲੇ ਤੇ ਆਪਣੇ ਵਾਲੇ ਦੇ?
ਹਾਂ, ਉਹ 16 9 30 ਦੇ ਆ, ਉਹ ਸਿੰਪਲ ਆ, ਇਹ ਰੇਡੀਅਲ ਆ।
ਹਾਂ ਠੀਕ ਆ।
ਉਹ ਜਮਾ ਸੇ ਆ 16 9 30 ਦੇ ਤੇ 11 24 ਦੇ।
ਹਾਂ ਠੀਕ ਆ, ਉਵੇਂ ਬਣਾਏ ਹੋਏ ਆ।
ਹਾਂ, ਉਵੇਂ ਬਣਾ।
ਇਹਦੇ ਤੇ ਵਾਹਵਾ ਹਾਂ ਸ਼ਿੰਗਾਰ ਜਿਹਾ ਲਾ ਰੱਖਿਆ ਬਾਈ।
ਇਹਦਾ ਬਸ ਬਈ ਜਿਵੇਂ ਉਹ ਕਹੀ ਗਿਆ ਤੇ ਅਸੀਂ ਲਾਈ ਗਏ।
ਵੈਸੇ ਬਹੁਤ ਸੋਹਣਾ ਬਣਿਆ ਟਰੈਕਟਰ, ਕਮੈਂਟ ਕਰਕੇ ਤੁਸੀਂ ਵੀ ਦੱਸਿਓ ਹਨਾ।
ਹਾਂ ਹਾਂਜੀ
ਤੇ ਜਿਵੇਂ ਅੱਗੇ ਵਾਲੇ weight ਹੋ ਗਏ, 8 ਪਲੇਟਾਂ weight ਦੀਆਂ, 30 ਕਿਲੋ ਦੀ ਇੱਕ ਪਲੇਟ ਆ ਨਿਊ ਹਾਲੈਂਡ ਵਾਲੀ।
ਹਾਂਜੀ, ਠੀਕ, ਹਾਲੈਂਡ ਵਾਲੀ ਫੈਂਡਰ, ਹਾਂ ਹਾਂ
ਉਦੋਂ ਬਾਅਦ ਜਿਹੜੇ ਆਹ ਫੈਂਡਰ ਆ ਗਏ ਜਾਂ ਆਪਾਂ ਕਹਿ ਲਈ ਹਨਾ, ਤੇ ਇਹਦੇ ਕਰਕੇ ਵੀ ਲੁੱਕ ਬਣਦੀ ਆ। ਬਾਕੀ ਟਾਇਰਾਂ ਦਾ ਸਾਈਜ਼ ਵੀ ਵੱਡਾ ਹੋ ਗਿਆ ਤੇ ਸਾਰੀ ਲੁੱਕ ਤੁਹਾਡੇ ਸਾਹਮਣੇ ਆ।
ਹਾਂਜੀ। ਇਹ ਐ ਮੁੜਦੇ ਆ, ਟੁੱਟਦੇ ਨਹੀਂ ਇਹ, ਕਰੈਕ ਨਹੀਂ ਹੁੰਦੇ ਇਹ।
ਅੱਛਾ
ਫਿਲਟਰਾਂ ਫੁਲਟਰਾਂ 'ਚ ਨਹੀਂ ਲੱਗਦੇ, ਮੁੜ ਜਾਂਦੇ ਜਦੋਂ ਕਟਾਈ ਕਰਦੇ ਆ, ਖੜ ਜਾਂਦੇ ਇੱਕ ਥਾਂ।
ਅੱਛਾ, ਠੀਕ ਆ, ਕਿਆ।
ਹਾਂ ਹਾਂ, ਸਾਰਾ ਜਮਾ ਜਿਵੇਂ ਉਵੇਂ ਆਪਣਾ।
ਤੇ ਬਾਕੀ ਸਾਰਾ ਸਿਸਟਮ ਉਵੇਂ ਹੀ ਆ ਜਿਹੜਾ ਆਪਾਂ ਟਰੈਕਟਰ ਦਿਖਾਇਆ ਸੀ, ਸ਼ੋ ਵਗੈਰਾ ਚੱਕਦੀ ਕੀਤੀ ਵੀ ਆ।
ਹਾਂ, ਸ਼ੋਅ ਚੱਕਦੀ ਆ, ਸ਼ੋਅ ਸਾਰਿਆਂ ਦੀ ਚੱਕਦੀ ਆ, ਸ਼ੋਅ ਚੱਕਦੀ ਆ, ਮੋਡੀਫਿਕੇਸ਼ਨ ਫੁੱਲ ਆ ਇਹਨਾਂ ਦੀ ਸਾਰਿਆਂ ਦੀ।
ਠੀਕ, ਅੱਛਾ, ਸਾਰਿਆਂ ਦੀ, ਕਿਆ ਬਾਤ ਹੈ।
ਹਾਂ,
ਆਹ ਲਓ ਵੀ, ਆਹ ਤਾਂ ਸਾਰੇ ਹੁਣ ਟ੍ਰੈਂਡ ਹੀ ਹੋ ਗਿਆ ਨਾ, ਹਰੇਕ ਹੀ ਨਾਟ ਰਹਿੰਦਾ। ਇੱਧਰ ਵਾਲੀ ਵੀ ਚੱਕਤੀ, ਉਧਰ ਵਾਲੀ ਵੀ ਚੱਕਤੀ, ਦੇਖੋ ਬਈ ਘੈਂਟ ਬਣੀ ਹੈ ਨਾ ਗੱਲ ਇਹ।
ਉਹ ਸਾਰਿਆਂ ਚੱਕੀ ਦੀਆਂ।
ਬਾਕੀ ਯਾਰ ਮਿਹਨਤ ਆ ਹਨਾ, ਤੇ ਮਿਹਨਤ ਬਹੁਤ ਕੀਤੀ ਆ ਸੁੱਖੇ ਨੇ ਇਸ ਵਿੱਚ।
ਹਾਂ, ਮਿਹਨਤ ਤਾਂ ਯਾਰ ਮੱਥਾ ਮਾਰਨਾ ਪੈਂਦਾ।
ਇਹ ਵੀ ਜਾਣਾ ਗਾ ਅੱਜ ਕਿ ਰੁੱਕ ਕੇ ਜਾਣਾ ਇਹ?
ਇਹ ਕੱਲ੍ਹ ਨੂੰ ਸੁਬਾਹ ਜਾਣਾ, ਅੱਜ ਜਾਣਾ ਸੀ, ਕੱਲ੍ਹ ਨੂੰ ਸੁਬਾਹ ਜਾਣਾ।
ਠੀਕ ਹੈ,
ਇਹਦਾ ਮਾੜਾ ਮੋਟਰ ਰਹਿੰਦਾ। ਬਾਈ ਕਹਿੰਦਾ ਬਈ ਮੇਰਾ ਸਾਰਾ ਕੰਮ ਕੰਪਲੀਟ ਹੋਣਾ ਚਾਹੀਦਾ, ਕਹਿੰਦਾ ਇੱਕ ਦਿਨ ਹੋਰ ਲੱਗ ਜੇ ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ। ਬਾਕੀ ਅੱਜ ਚੱਲਿਆ ਹਨਾ।
ਹਾਂ, ਇਹ ਚੱਲਿਆ ਅੱਜ।
ਅੰਕਲ ਜੀ, ਕਿੰਨੀ ਖੁਸ਼ੀ ਹੋ ਰਹੀ ਹੈ ਟਰੈਕਟਰ ਦੇਖ ਕੇ? ਆਹ ਕਿੰਨਾ ਕੁ ਵਧੀਆ ਲੱਗ ਰਿਹਾ ਵੇਖ ਕੇ ਵੀ ਉਹ ਟਰੈਕਟਰ ਜਿਵੇਂ ਤੁਸੀਂ ਲਿਆਏ ਸੀਗੇ ਪਹਿਲਾਂ ਤੇ ਹੁਣ।
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਲੱਗ ਰਿਹਾ ਜੀ।
ਹਾਂਜੀ, ਤੇ ਕੋਈ ਦਿੱਕਤ ਤਾਂ ਨਹੀਂ ਲੱਗੀ 4x4 ਦੇ ਵਿੱਚ?
ਨਹੀਂ ਜੀ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਜੀ।
ਠੀਕ ਹੈ, ਤੁਸੀਂ ਚਲਾ ਕੇ ਸਾਰਾ ਦੇਖਿਆ?
ਹਾਂਜੀ ਹਾਂਜੀ, 2 ਦਿਨ ਚਲੇ, 2 ਦਿਨ ਇਹਦੇ ਤੇ ਟਰਾਇਲ ਅਸੀਂ ਪੂਰੇ ਕਰੇ ਆ, ਉਸ ਤੋਂ ਬਾਅਦ ਹੀ ਰੰਗ ਰੋਗਨ ਕਰਿਆ।
ਹਾਂਜੀ, ਠੀਕ ਹੈ, ਪੂਰਾ ਟਰਾਇਲ ਲਿਆ ਤੁਸੀਂ ਇਹਦੇ।
ਬਹੁਤ ਪੂਰਾ ਟਰਾਇਲ ਆ, ਬਹੁਤ ਵਧੀਆ ਜੀ।
ਠੀਕ ਹੈ, ਤੇ ਬਾਕੀ ਆਹ
ਹਾਈ 'ਚ ਚਲਾਓ, ਲੋ 'ਚ ਚਲਾਓ, ਜਿਹੜੇ ਮਰਜ਼ੀ ਗੇਅਰ ਚਲਾਓ ਜਮਾਂ।
ਜੀ। ਤੇ ਹੁਣ ਮੰਨ ਕੇ ਚੱਲੋ ਵੀ ਵੱਡੇ ਟਰੈਕਟਰ ਜਿੰਨੇ ਆਪਾਂ ਕਹਿ ਲਈਏ ਵੀ 4x4 ਉਨੇ ਹਾਰਸ ਪਾਵਰ ਦੇ ਆਉਂਦੇ, ਉਸ ਹਿਸਾਬ ਨਾਲ ਖਚਾਈ ਹੁਣ ਇਹਨੇ ਕਰ ਹੀ ਲੈਣੀ ਆ
ਹਾਂ,
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਹਨਾ। ਬਿਲਕੁਲ, ਇੱਕ ਸ਼ੌਂਕ ਦਾ ਸ਼ੌਂਕ ਰਹਿ ਗਿਆ ਤੁਹਾਡਾ ਹਨਾ।
ਜਮਾ ਇਹ ਟਰੈਕਟਰ ਅਸੀਂ ਜਮਾ ਜਿਵੇਂ ਅਗਲੇ ਸਾਨੂੰ ਇਹ ਵੀ ਕਿਹਾ ਸੀ ਨਾ ਵੀ ਹੁਣ ਸਾਨੂੰ ਕਈਆਂ ਦੇ ਫੋਨ ਆਉਂਦੇ ਬਾਈਆਂ ਦੇ, ਕਹਿੰਦੇ ਵੀ 16 16 9 28 ਦੇ ਟਾਇਰਾਂ 'ਚ ਹੀ ਰੱਖਣਾ, ਅਸੀਂ ਉਸੇ ਟਾਇਰਾਂ 'ਚ ਹੀ ਤਿਆਰ ਕੀਤਾ ਹੈ।
ਬਿਲਕੁਲ। ਇਹ ਅਸੀਂ
ਹਾਂ, ਇਹ ਵੀ ਵੱਡੀ ਗੱਲ ਸੀਗੀ, ਜਿਵੇਂ ਆਹ ਸੀਗਾ ਇਹਦਾ 17 ਦੇ ਸੀ ਨਾ ਪਿਛਲੇ ਟਾਇਰ, 16 30 ਦੇ, ਤੇ ਫਰਕ ਸੀਗਾ ਟਾਇਰਾਂ ਦੀ ਰੇਸ਼ੋ ਦਾ ਫਰਕ ਪੈਂਦਾ ਹੈਗਾ।
ਇਹ 16 30 ਦੇ। ਹਾਂ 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 ਹਾਂ,
ਆਹ ਜਮਾਂ ਜਿਵੇਂ ਕੰਪਨੀ ਦੇ ਓਰੀਜਨਲ ਟਾਇਰ ਹੁੰਦੇ ਸੀ, ਉਹਨਾਂ ਦੇ ਵਿੱਚ ਵੀ 4x4 ਹੋਇਆ ਹੋਇਆ ਹੈਗਾ।
ਕੰਪਨੀ ਦਾ ਉਹ ਚੀਜ਼ ਆ ਇਹ। ਹਾਂ,
ਬਾਕੀ ਕੱਲ੍ਹ ਨੂੰ ਜੀ ਇਹ ਸੁਪਰ ਸੀਡਰ ਤੇ ਥੱਲੇ ਜੁੜ ਜਾਣਾ ਨਾਲ ਦੀ ਨਾਲ।
ਕੱਲ ਨੂੰ ਸੁਪਰ ਸੀਡਰ ਤੇ ਲਾ ਦੇਣੇ।
ਹਾਂਜੀ ਬਿਲਕੁਲ ਜੀ, ਜਾਨ ਸਾਰ ਲੱਗਣਾ ਜੀ।
ਠੀਕ ਹੈ ਜੀ, ਕਿਆ ਬਾਤ।
ਹਾਂਜੀ,
ਬਾਕੀ ਤਾਂ ਹੁਣ ਉੱਠਣ ਵਾਲੀ ਸਮੱਸਿਆ ਘਟ ਗਈ ਹੋਣੀ ਹੈ ਨਾ, ਕਿਉਂਕਿ weight ਵਾਹਵਾ ਬਣ ਜਾਂਦਾ ਨਾ ਇਹ ਚੁੱਲ੍ਹੇ ਦਾ ਵੀ।
ਬਾਕੀ ਹਾਂਜੀ ਹਾਂਜੀ, ਕੋਈ ਪ੍ਰੋਬਲਮ ਨਹੀਂ। ਹਾਂਜੀ, ਵੇਟ ਬਣ ਗਿਆ ਜੀ, ਵੇਟ ਬਣ।
ਬਿਲਕੁਲ ਬਿਲਕੁਲ ਜੀ। ਤੇ ਸੁੱਖੇ ਬਾਈ, ਇਹਦਾ ਵੀ ਕੀ ਕੁਛ ਕਰਿਆ ਹੋਇਆ?
ਇਹਦਾ ਸਾਰਾ ਫੁੱਲ ਹੀ ਹੋਇਆ ਵਾ, ਸਾਰਾ ਹੀ ਹੋਇਆ ਵਾ।
ਸਾਰਾ ਹੀ ਸਾਰਾ ਕੰਮ ਰੰਗ ਦਾ ਜਿਹੜਾ 4x4 ਮਕੈਨੀਕਲ ਲਾਈਨ ਦਾ ਸਾਰਾ।
ਹਾਂ, 4 ਵੀਲ ਦਾ ਸਾਰਾ ਹੋਇਆ ਵਾ, ਮੜਗਾੜ, ਪਲੇਟਫਾਰਮ, ਟੈਂਕੀ ਟੂੰਕੀ ਸਭ, ਇੰਜਨ ਗੇਅਰ ਸਭ ਇੱਕ ਨੰਬਰ ਹੋਇਆ ਵਾ।
ਠੀਕ ਹੈ, ਠੀਕ ਹੈ। ਬਾਕੀ ਆ ਛਤਰੀ ਵਗੈਰਾ ਡਾਊਨ ਸੀਲਿੰਗ ਸੈਂਪਲ ਖਾਈ ਵੀ ਆ ਤੇ
ਇਹ ਛਤਰੀ ਕਰਾਉਣੀ ਆ, ਇਹ ਰੋਕ ਕੇ ਕਹਿੰਦੇ ਕਰਾ ਲਾਂਗੇ, ਕੋਈ ਦਿੱਕਤ ਨਹੀਂ।
ਠੀਕ ਹੈ। ਆ ਬਾਕੀ ਕੰਮ ਦੀ ਰੁੱਤ ਆ ਜਾਂਦੀ ਉਸ ਹਿਸਾਬ ਨਾਲ ਫਿਰ।
ਹਾਂ।
ਕਾਹਲ ਹੋ ਜਾਂਦੀ ਹੈ ਹਨਾ।
ਹਾਂਜੀ।
ਤੇ ਜੈਕ ਵਗੈਰਾ ਫਿਰ ਇਹ ਬਾਅਦ ਚ ਲਾਇਆ ਸੁੱਖੇ ਕਿ ਪਹਿਲਾਂ ਲੱਗਿਆ?
ਪਹਿਲਾਂ ਲੱਗਿਆ ਵਾ ਸੀ ਇਹ ਜੈਕ।
ਠੀਕ ਹੈ, ਇਹ ਸੁਪਰ ਸੀਡਰ ਵਾਸਤੇ ਲਾਇਆ ਹੋਊਗਾ ਜੀ? ਜੀ। ਆਪਣੇ ਵਾਲਾ ਜਿਹੜਾ ਉਹ ਪਹਿਲਾਂ ਵਾਲਾ ਵੀ ਦਿਖਾ ਦੇਣਾ, ਜਿਹੜਾ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਟਰੈਕਟਰ ਤਿਆਰ ਕੀਤਾ ਸੀਗਾ ਆਹ 911 4x4 EDI ਦੇ ਵਿੱਚ। ਇਹ ਸਾਰਿਆਂ ਦੇ ਵਿੱਚ ਬਾਈ 5 ਦਾ ਬੋਰ ਹੀ ਆ?
105 ਦਾ ਹੀ ਆ ਸਾਰਿਆਂ 'ਚ।
ਸਾਰਿਆਂ 'ਚ?
ਸਾਰਿਆਂ 'ਚ
ਜਿਵੇਂ ਇਹਦੇ 'ਚ 5 ਦਾ, ਉਹਦਾ 5, ਉਹਦਾ 5।
ਉਹਦਾ 5 ਦਾ, ਹਾਂ, ਉਹਦਾ, ਇਹਦਾ ਵੀ, ਉਹਦਾ ਵੀ, ਉਹਦਾ ਵੀ।
ਠੀਕ ਹੈ।
ਹਾਂ।
ਤੇ ਠੀਕ ਹੈ, ਆਹ ਸਾਰੇ ਤੁਸੀਂ ਦੇਖ ਸਕਦੇ ਹੋ ਨਾ।
ਇਹ ਸਾਰੇ ਇੱਕੋ ਜਿਹੇ ਹੀ ਆ।
ਤੇ ਬਾਕੀ ਉਸ ਤੋਂ ਬਾਅਦ ਜਿਹੜਾ ਕਹਿ ਲਈ ਵੀ ਜਿਹੜਾ ਹੋਰ ਮੋਡੀਫਿਕੇਸ਼ਨ ਆਈ ਆ, ਉਹ ਟਰੈਕਟਰ ਚ ਆਈ ਹੈਗੀ HMT Jeter 911।
ਹਾਂਜੀ।
ਫੈਂਡਰ ਵਗੈਰਾ ਆ ਗਏ, ਵੇਟ ਲੱਗ ਗਏ ਆ ਉਹਦੇ ਸਾਈਡਾਂ ਟਰੈਕਟਰ ਦੇ, ਮਤਲਬ ਟਾਇਰਾਂ ਜਿਹੜੇ ਆਪਣੇ ਵੇਟ ਹੁੰਦੇ ਪਿਛਲੇ, ਉਹ ਲਾਉਣ ਵਾਲੇ ਆ।
ਉਹ ਲਾਉਣ ਵਾਲੇ ਕਸਣ ਵਾਲੇ ਆ ਪਲੇਟਾਂ, ਉਹ ਤਿੰਨ ਤਿੰਨ ਪਲੇਟਾਂ ਕਸਣੀਆਂ।
ਠੀਕ ਹੈ।
ਤਿੰਨ ਤਿੰਨ ਪਲੇਟਾਂ ਕਸਣੀਆਂ ਉਹ।
ਠੀਕ ਹੈ।
ਹਾਂ।
ਤੇ ਬਾਕੀ ਬਈ ਬਾਹਲਾ ਤਾਂ ਕੁਝ ਹੈ ਨਹੀਂ ਗਾ ਨਾ ਦੱਸਣ ਨੂੰ, ਚੀਜ਼ ਜਿਹੜੀ ਹੁਣ ਤੁਹਾਡੇ ਸਾਹਮਣੇ ਹੈਗੀ।
430 ਆ ਇਹਦੇ।
ਇਹ ਸਾਰਿਆਂ ਨਾਲੋਂ ਵੱਡੇ ਟਾਇਰ?
ਹਾਂ, ਆ 18 430, ਹਾਂ, ਇਹ ਵੀ 18 430 ਚ ਆ।
18
ਇਹਦਾ, ਹਾਂ, ਇਹਦਾ ਕਰਾਉਣ ਨਹੀਂ ਮਿਲਿਆ ਸੀਗਾ। ਇਹਦਾ ਸਾਰਾ ਤਿਆਰ ਹੋਇਆ ਵਾ ਹਿੱਸਾ, ਗੇਅਰ ਗੂਰ ਲੱਗਿਆ ਖੜਾ ਇਹਦਾ ਤਾਂ।
ਇਹਦਾ ਤਾਂ ਇੰਜਨ ਵੀ ਚੇਂਜ ਹੈ ਨਾ?
ਹਾਂ, ਸੋਨਾਲੀਕਾ ਵਾਲਾ ਇਹ।
ਸੋਨਾਲੀਕਾ ਵਾਲਾ ਹਨਾ?
ਹਾਂ।
ਟਰਬੋ ਵਾਲਾ 105 ਦਾ?
105।
ਇਹ ਜਾ ਵੜੂ 85 ਹਾਰਸ ਪਾਵਰ ਦਾ?
ਹਾਂ, ਜਾ ਵੜੂ ਇਹ।
ਠੀਕ ਹੈ। ਆ ਟਾਇਰਾਂ ਤੇ ਕਰ ਰੱਖਿਆ ਹਨਾ ਇਹਨੂੰ। ਕਿਤੇ ਇਹ ਤਾਂ ਨਹੀਂਗਾ ਕਿਤੇ ਕਿਤੇ ਚੱਕਰ ਨਾ ਮਿਲਦੇ ਹੋਣ ਤੇਰੇ ਤੋਂ?
ਨਹੀਂ, ਨਹੀਂ।
ਹਾਂ।
ਕਰਾਉਣ ਨਹੀਂ ਮਿਲਿਆ ਇਹ।
ਠੀਕ ਹੈ।
ਇਹ ਕਰਾਉਣ ਇਹ ਹੋਰ ਦਾ ਹੈ। ਇਹ ਕਰਾਰੋ ਵਾਲਾ ਹਿੱਸਾ ਨਹੀਂ, ਇਹ ਰਨਾਲਟ ਦਾ ਹਿੱਸਾ ਲਾਇਆ ਇਹਨਾਂ ਨੇ।
ਅੱਛਾ।
ਉਹਦਾ ਕਰਾਉਣ ਦਾ
ਇਹ ਹਿੱਸਾ ਵੀ ਚੌੜਾ ਮਤਲਬ ਲੱਗਦਾ ਕਾਫੀ।
ਹਾਂ, ਰਨਾਲਟ।
ਇਹਦੇ ਮੋੜਨ 'ਚ ਵੀ ਦਿੱਕਤ ਆ ਸਕਦੀ ਕਿ ਨਹੀਂ ਆਉਂਦੀ ਮੋੜਨ ਦੇ ਵਿੱਚ?
ਨਹੀਂ, ਨਹੀਂ, ਕਟਾਈ ਬਹੁਤ ਹੈ ਇਹਦੀ।
ਕਟਾਈ ਬਹੁਤ ਆ?
ਹਾਂ, ਇਹਦੇ ਐਕਸਲ ਉਕਸਲ ਬਹੁਤ ਮੋਟੇ ਆ ਇਹਦੇ।
ਠੀਕ ਹੈ, ਮਤਲਬ ਨਿੱਗਰ ਹੈ। ਜਿਹੜੇ ਹਿਸਾਬ ਨਾਲ ਟਰੈਕਟਰ ਦੀ HP ਬਣ ਗਈ ਹੈ, ਟਰੈਕਟਰ ਟਾਇਰਾਂ ਦੇ ਹਿਸਾਬ ਨਾਲ।
ਹਿੱਸਾ ਜਿਹੜਾ ਪਿਆ।
ਆਹ ਵਾਲਾ ਹਿੱਸੇ ਤਾਂ ਦੱਸ ਤੇ ਚੱਲ ਕਿਹੜੇ ਲਾ ਰਹੇ ਆ।
ਹਾਂ,
ਇਹ ਕਿਹੜੀ ਕੰਪਨੀ ਦਾ?
ਕਰਾਰੋ, ਕਰਾਰੋ।
ਇਹ ਕਰਾਰੋ ਦਾ? ਠੀਕ ਹੈ। ਆਹ ਹਿੱਸੇ ਲੱਗਦੇ ਆ ਬਾਈ। ਤੇ ਬਾਕੀ ਯਾਰ 4x4 tractor ਅੱਜ ਤੁਹਾਨੂੰ ਉਹ ਦਿਖਾਉਣਾ ਸੀਗਾ। ਕਈਆਂ ਨੂੰ ਇਹ ਸੀਗਾ ਵੀ ਖਣੀ ਉਹਨਾਂ ਨੇ ਡੈਮੋ ਵਾਸਤੇ, ਉਦੋਂ ਬਾਅਦ ਖਣੀ ਟਰੈਕਟਰ ਨਹੀਂ ਆਏ ਗੇ ਹਨਾ, ਜੋ ਵੀ ਆ, ਪਰ ਉਹ ਤੁਹਾਡੇ ਸਾਹਮਣੇ ਆ। ਤੇ ਬਾਕੀ ਆ ਵੀ ਤਿਆਰ ਹੋ ਰਹੇ ਆ ਤੇ ਉਦੋਂ ਬਾਅਦ ਅੱਗੇ ਆਉਂਦੇ ਹੀ ਰਹਿਣਗੇ ਟਰੈਕਟਰ ਜਿਹੜੇ ਵੀ ਹੋਏ।
ਟਰੈਕਟਰ ਆ ਆਪਣੇ।
ਠੀਕ ਆ, ਇਹ ਤਾਂ ਜੈਕ ਵੀ ਬੜੇ ਜ਼ਬਰਦਸਤ ਲਾਏ ਹੋਏ, ਲਿਫਟ ਵਾਲਾ ਕੰਮ ਹੀ ਬਹੁਤ ਜ਼ਬਰਦਸਤ ਹੈ ਇਹਦਾ।
ਹਾਂ, ਇਹ ਵੀ ਫੋਰ ਵੀਲ ਹੀ ਕਰਨਾ ਨਾ।
ਇਹ ਵੀ ਫੋਰ ਵੀਲ ਕਰਨਾ। ਠੀਕ ਹੈ। ਇਹ ਤਾਂ 4x4 ਸਿੱਧਾ ਹੀ ਹਿਸਾਬ ਹੀ ਹੋਊਗਾ ਨਾ?
ਹਾਂ, ਇਹਦੇ, ਹਾਂ, ਮਾੜਾ ਮੋਟਾ ਤਾਂ ਕਰਨਾ ਹੀ ਪਊਗਾ।
ਠੀਕ ਹੈ।
ਚੱਕਰ ਤਾਂ ਮਿਲਾਉਣੇ ਪੈਣਗੇ ਇਹਦੇ।
ਠੀਕ ਹੈ।
ਇਹਦੇ ਆਪਸ਼ਨ ਤਾਂ ਹੈਗੀ ਆ।
ਠੀਕ ਹੈ, ਕਿਆ ਬਾਤ ਹੈ। ਤੇ ਬਾਕੀ ਬਈ ਵੀਡੀਓ ਕਰ ਦਿਓ ਹਨਾ ਸ਼ੇਅਰ, ਬਾਕੀ ਜਿਹੜੀ ਵੀ ਹਨਾ ਕਿਸੇ ਤਰ੍ਹਾਂ ਦੀ ਇਨਕੁਆਇਰੀ ਹੁੰਦੀ ਹੈ ਜਾਂ ਕੋਈ ਇੱਥੇ ਵੀ ਆ ਕੇ ਤੁਸੀਂ ਦੇਖ ਸਕਦੇ ਹੋ। ਬਾਕੀ ਪੇਜ ਬਣੇ ਹੋਏ ਆ ਰੂਪ ਐਗਰੋ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ ਡੈਮੋ, ਮੇਰੇ ਚੈਨਲ ਤੇ ਹੀ ਪਾਈਆਂ ਹੁੰਦੀਆਂ। ਤੇ 4x4 tractor ਇੱਥੇ ਹੀ ਤਿਆਰ ਹੁੰਦੇ ਆ। ਸੋ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ ਜੀ।